ਲੰਬੀ ਗੱਲਬਾਤ ਤੋਂ ਬਾਅਦ ਆਖਿਰਕਾਰ B C ਤੇ ਅਲਬਰਟਾ ਦੇ ਵਿਚਕਾਰ ਇੱਕ ਸਮਝੌਤਾ ਹੋਇਆ, ਜਿਸ ਦਾ ਮਤਲਬ ਹੈ ਕਿ B C ਦੀਆਂ ਵਾਈਨਰੀਆਂ ਆਪਣੇ ਉਤਪਾਦਾਂ ਨੂੰ ਦੁਬਾਰਾ ਅਲਬਰਟਾ ਦੇ ਖਪਤਕਾਰਾਂ ਤੱਕ ਸਿੱਧਾ ਭੇਜ ਸਕਦੀਆਂ ਨੇ, ਜਿਸ ਦੇ ਨਾਲ B C ਦੇ ਵਾਈਨ ਉਦਯੋਗ ਦੇ ਲਈ ਦੁਬਾਰਾ ਮਹੱਤਵਪੂਰਨ ਵਿਕਰੀ ਹੋਵੇਗੀ ਤੇ ਸੈਰ ਸਪਾਟੇ ਦੇ ਮਾਧਿਅਮ ਦੇ ਦੁਆਰਾ ਇਹ ਖੁੱਲਣਗੇ। B C ਤੇ ਅਲਬਰਟਾ ਨੇ ਇੱਕ ਸਮਝੌਤੇ ਪੱਤਰ ਦੇ ਉੱਤੇ ਦਸਤਖਤ ਕੀਤੇ ਨੇ, ਜਿਸ ਦੇ ਤਹਿਤ B C ਦੀਆਂ ਵਾਈਨਰੀਆਂ ਦੇ ਲਈ ਅਲਬਰਟਾ ਦੇ ਗਾਹਕਾਂ ਨੂੰ ਇੱਕ ਸਿੱਧੀ ਜਿਹੜੀ ਹੈ ਉਹ ਵਾਈਨ ਦੀ ਵਿਕਰੀ ਕਰਨ ਲਈ ਰਸਤਾ ਬਣਾਇਆ ਜਾਏਗਾ। ਅਲਬਰਟਾ ਵਿੱਚ ਵਾਈਨ ਦੀ ਸਿੱਧੀ ਵਿਕਰੀ ਨੂੰ ਦੁਬਾਰਾ ਖੋਲ੍ਹਣਾ ਅੰਗੂਰ ਉਤਪਾਦਕਾਂ ਤੇ ਬਾਗਬਾਨਾਂ ਦੇ ਲਈ ਵੀ ਇੱਕ ਸਵਾਗਤੀ ਮੌਕਾ ਹੈ। ਬ੍ਰਿਟਿਸ਼ ਕੋਲੰਬੀਆ ਤੇ ਅਲਬਰਟਾ ਦੇ ਵਿਚਕਾਰ ਇੱਕ ਨਵੇਂ ਸਮਝੌਤੇ ਤੋਂ ਭਾਵ ਹੈ ਕਿ B C ਦੀਆਂ ਵਾਈਨਰੀਆਂ ਆਪਣੇ ਉਤਪਾਦਾਂ ਨੂੰ ਦੁਬਾਰਾ ਅਲਬਰਟਾ ਦੇ ਖਪਤਕਾਰਾਂ ਤੱਕ ਸਿੱਧਾ ਭੇਜ ਸਕਦੀਆਂ ਨੇ, ਜਿਸ ਨਾਲ B C ਦੇ ਵਾਈਨ ਉਦਯੋਗ ਲਈ ਦੁਬਾਰਾ ਮਹੱਤਵਪੂਰਨ ਵਿਕਰੀ ਹੋਵੇਗੀ ਤੇ ਸੈਰ ਸਪਾਟੇ ਦੇ ਮਾਧਿਅਮ ਦੁਬਾਰਾ ਖੁੱਲਣਗੇ। B C ਦੇ ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਹੈ ਕਿ B C ਦੀਆਂ ਵਾਈਨਜ਼ ਵਿਸ਼ਵ ਪੱਧਰ ਤੇ ਵਧੀਆ ਮੰਨੀਆਂ ਜਾਂਦੀਆਂ ਨੇ ਤੇ ਕੈਨੇਡਾ ਅਤੇ ਦੁਨੀਆ ਭਰ ਦੇ ਵਿੱਚ ਇਹਨਾਂ ਦਾ ਆਨੰਦ ਮਾਣਿਆ ਜਾਣਾ ਚਾਹੀਦਾ ਹੈ। ਅੱਜ ਦੇ ਸਮਝੌਤੇ ਨਾਲ ਅਲਬਰਟਾ ਵਿੱਚ ਗਾਹਕਾਂ ਨੂੰ ਸਿੱਧੀ ਵਿਕਰੀ ਤੇ ਅਸਥਾਈ ਤੌਰ ਤੇ ਲਗਾਈ ਗਈ ਪਾਬੰਦੀ ਨੂੰ ਖਤਮ ਕੀਤਾ ਜਾ ਰਿਹਾ ਹੈ ਤੇ B C ਦੇ ਅੰਗੂਰ ਉਤਪਾਦਕਾਂ ਤੇ ਵਾਈਨਰੀਆਂ ਦੇ ਲਈ ਇਹ ਇੱਕ ਵਧੀਆ ਖਬਰ ਹੈ ਤੇ ਇਸ ਦੇ ਨਾਲ ਹੀ ਅਲਬਰਟਾ ਦੇ ਲੋਕਾਂ ਲਈ ਵੀ ਇਹ ਇੱਕ ਵਧੀਆ ਖਬਰ ਹੈ ਜੋ ਵਾਈਨ ਦਾ ਸ਼ਾਨਦਾਰ ਤਰੀਕੇ ਨਾਲ ਆਨੰਦ ਮਾਣਦੇ ਨੇ। ਬ੍ਰਿਟਿਸ਼ ਕੋਲੰਬੀਆ ਤੇ ਅਲਬਰਟਾ ਨੇ ਇੱਕ ਸਮਝੌਤੇ ਪੱਤਰ ਤੇ ਹਸਤਾਖਰ ਕੀਤੇ, ਜਿਸ ਦੇ ਤਹਿਤ B C ਦੀਆਂ ਵਾਈਨਰੀਆਂ ਦੇ ਲਈ ਅਲਬਰਟਾ ਦੇ ਗਾਹਕਾਂ ਨੂੰ ਸਿੱਧਾ ਵਾਈਨ ਦੀ ਵਿਕਰੀ ਕਰਨ ਲਈ ਰਸਤਾ ਬਣਾਇਆ ਜਾਏਗਾ। ਖਪਤਕਾਰਾਂ ਨੂੰ ਸਿੱਧੀ ਵਿਕਰੀ ਵਾਈਨ ਕਲੱਬਾਂ ਅਤੇ ਹੋਰ ਗਾਹਕਾਂ ਨੂੰ ਉਹਨਾਂ ਪ੍ਰੀਮੀਅਮ B C ਵਾਈਨਜ਼ ਦੇ ਵਧੇਰੇ ਵਿਕਲਪ ਅਤੇ ਪਹੁੰਚ ਪ੍ਰਦਾਨ ਕਰਦੀ ਹੈ, ਜੋ ਸ਼ਾਇਦ ਉਹਨਾਂ ਦੇ ਖੇਤਰ ਵਿੱਚ ਆਸਾਨੀ ਨਾਲ ਨਹੀਂ ਮਿਲਦੀਆਂ। ਅਲਬਰਟਾ ਤੋਂ ਘੁੰਮਣ ਫਿਰਨ ਆਏ ਸੈਲਾਨੀ B C ਦੀਆਂ ਵਾਈਨਰੀਆਂ ਦਾ ਦੌਰਾ ਕਰਨ ਤੋਂ ਬਾਅਦ ਅਕਸਰ ਵਾਈਨ ਆਰਡਰ ਕਰਦੇ ਨੇ, ਤਾਂ ਕਿ ਜਦੋਂ ਉਹ ਘੁੰਮ ਫਿਰ ਕੇ ਵਾਪਸ ਘਰ ਪਹੁੰਚਣ ਤਾਂ ਉਹ B C ਦੇ ਉਤਪਾਦਾਂ ਦਾ ਆਨੰਦ ਮਾਣ ਸਕਣ। ਅਲਬਰਟਾ ਵਿੱਚ ਵਾਈਨ ਦੀ ਸਿੱਧੀ ਵਿਕਰੀ ਨੂੰ ਦੁਬਾਰਾ ਖੋਲ੍ਹਣਾ ਅੰਗੂਰ ਉਤਪਾਦਕਾਂ ਤੇ ਬਾਗਬਾਨਾਂ ਲਈ ਇੱਕ ਸਵਾਗਤੀ ਹੁਲਾਰਾ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਜਿਹੜੇ ਹਰਵਿੰਦਰ ਸੰਧੂ ਐਮਐਲਏ ਨੇ, ਉਹਨਾਂ ਨੇ ਵੀ ਜਾਣਕਾਰੀ ਦਿੱਤੀ ਤੇ ਕਿਹਾ ਕਿ ਸੇਲਜ਼ ਮਾਰਕੀਟ ਵਿੱਚ ਵਾਧਾ ਕਰਨਾ ਉਹਨਾਂ ਉਤਪਾਦਕਾਂ ਲਈ ਇੱਕ ਬਹੁਤ ਵੱਡਾ ਲਾਭ ਹੈ ਜੋ ਆਪਣੀਆਂ ਫਸਲਾਂ ਤੇ ਜਲਵਾਯੂ ਤਬਦੀਲੀ ਦੇ ਪ੍ਰਭਾਵਾਂ ਨੂੰ ਕਰਕੇ ਚੁਣੌਤੀਆਂ ਦਾ ਸਾਹਮਣਾ ਕਰ ਰਹੇ ਨੇ। B C ਦੀ ਸਰਕਾਰ ਨੇ ਜਨਤਕ ਪੋਸਟ ਸੈਕੰਡਰੀ ਸਿੱਖਿਆ ਸੰਸਥਾਵਾਂ ਦੇ ਲਈ ਦਿਸ਼ਾ ਨਿਰਦੇਸ਼ ਜਾਰੀ ਕੀਤੇ ਨੇ। ਕੌਮਾਂਤਰੀ ਵਿਦਿਆਰਥੀਆਂ ਦੀ ਗਿਣਤੀ ਨੂੰ ਉਹਨਾਂ ਦੇ ਕੁੱਲ ਦਾਖਲੇ ਦੇ ਤੀਹ ਫੀਸਦੀ ਤੇ ਸੀਮਿਤ ਕਰਦੇ ਹੋਏ ਕੌਮਾਂਤਰੀ ਵਿਦਿਆਰਥੀ ਦਾਖਲਾ ਕਿਸੇ ਸੰਸਥਾ ਦੀ ਢੁਕਵੀਆਂ ਸੇਵਾਵਾਂ ਪ੍ਰਦਾਨ ਕਰਨ ਦੀ ਯੋਗਤਾ ਤੇ ਦਬਾਅ ਨਹੀਂ ਪਾਉਂਦਾ। ਸੂਬੇ ਦਾ ਕਹਿਣਾ ਹੈ ਕਿ ਦਿਸ਼ਾ ਨਿਰਦੇਸ਼ ਇਸ ਮਹੀਨੇ ਜਿਹੜੇ ਨੇ ਉਹ ਸ਼ੁਰੂ ਹੁੰਦੇ ਨੇ ਤੇ ਆਉਣ ਵਾਲੇ ਸਾਲ ਦੇ ਵਿੱਚ ਸਕੂਲਾਂ ਦੇ ਅਨੁਕੂਲ ਹੋਣ ਦੀ ਉਮੀਦ ਹੈ। ਆਟਵਾ ਦੇ ਵੱਲੋਂ ਵਿਦਿਆਰਥੀ ਪਰਮਿਟਾਂ ਤੇ ਦੋ ਸਾਲ ਦੀ ਕੈਪ ਦਾ ਐਲਾਨ ਕਰਨ ਤੋਂ ਬਾਅਦ B C ਸਰਕਾਰ ਨੇ ਕਿਹਾ ਹੈ ਕਿ ਉਹ ਅਗਲੇ ਦੋ ਸਾਲਾਂ ਲਈ ਨਵੇਂ ਪੋਸਟ ਸੈਕੰਡਰੀ ਸੰਸਥਾਵਾਂ ਨੂੰ ਕੌਮਾਂਤਰੀ ਵਿਦਿਆਰਥੀਆਂ ਨੂੰ ਦਾਖਲ ਕਰਨ ਦੇ ਲਈ ਅਰਜ਼ੀ ਦੇਣ ਤੇ ਪਾਬੰਦੀ ਲਗਾਵੇਗੀ। B C ਦੀ ਸਰਕਾਰ ਨੇ ਜਨਤਕ ਪੋਸਟ ਸੈਕੰਡਰੀ ਸਿੱਖਿਆ ਸੰਸਥਾਵਾਂ ਦੇ ਲਈ ਨਵੇਂ ਨਿਰਦੇਸ਼ ਪੇਸ਼ ਕੀਤੇ ਨੇ। ਕੌਮਾਂਤਰੀ ਵਿਦਿਆਰਥੀਆਂ ਦੀ ਗਿਣਤੀ ਨੂੰ ਉਹਨਾਂ ਦੇ ਕੁੱਲ ਦਾਖਲੇ ਦੇ ਤੀਹ ਫੀਸਦੀ ਤੇ ਸੀਮਿਤ ਕੀਤਾ ਹੈ। ਇੱਕ ਬਿਆਨ ਦੇ ਵਿੱਚ ਪੋਸਟ ਸੈਕੰਡਰੀ ਸਿੱਖਿਆ ਦੇ ਭਵਿੱਖ ਦੇ ਹੁਨਰ ਤੇ ਸੂਬਾਈ ਮੰਤਰਾਲੇ ਦਾ ਕਹਿਣਾ ਹੈ ਕਿ ਨਵੀਂ ਸੀਮਾ ਇਹ ਯਕੀਨੀ ਬਣਾਉਣ ਲਈ ਹੈ ਕਿ ਕੌਮਾਂਤਰੀ ਵਿਦਿਆਰਥੀ ਦਾਖਲਾ ਕਿਸੇ ਸੰਸਥਾ ਦੀ ਯੋਗਤਾ ਨੂੰ ਢੁਕਵੀਆਂ ਸੇਵਾਵਾਂ ਪ੍ਰਦਾਨ ਕਰਨ ਲਈ ਦਬਾਅ ਨਹੀਂ ਪਾਉਂਦਾ ਹੈ। University of British Columbia, Simon Fraser University ਤੇ ਵਿਕਟੋਰੀਆ ਯੂਨੀਵਰਸਿਟੀ ਵਰਗੇ ਸਕੂਲਾਂ ਦਾ ਕਹਿਣਾ ਹੈ ਕਿ ਉੱਥੇ ਕੌਮਾਂਤਰੀ ਵਿਦਿਆਰਥੀਆਂ ਦੇ ਦਾਖਲੇ ਦਾ ਪੱਧਰ ਤੀਹ ਫੀਸਦੀ ਸੀਮਾ ਤੋਂ ਵੱਧ ਨਹੀਂ ਹੈ ਤੇ ਇਸ ਬਦਲਾਅ ਦਾ ਕੰਮਕਾਜ ਤੇ ਕੋਈ ਅਸਰ ਨਹੀਂ ਪਵੇਗਾ। ਕੁਐਂਟਲਿਨ ਪੋਲੀਟੈਕਨਿਕ ਯੂਨੀਵਰਸਿਟੀ ਨੇ ਦੋ ਹਜ਼ਾਰ ਤੇਈ ਚੌਵੀ ਦੇ ਲਈ ਨਿਰਧਾਰਤ ਸੀਮਾ ਛੱਤੀ ਫੀਸਦੀ ਤੋਂ ਵੱਧ ਕੀਤੀ ਹੈ, ਪਰ ਅਧਿਕਾਰੀਆਂ ਦਾ ਕਹਿਣਾ ਹੈ ਕਿ ਫੈਡਰਲ ਸਰਕਾਰ ਦੁਆਰਾ ਇਸ ਸਾਲ ਕੌਮਾਂਤਰੀ ਵਿਦਿਆਰਥੀਆਂ ਦੀ ਤਿੰਨ ਲੱਖ ਸੱਠ ਹਜ਼ਾਰ ਦੀ ਸੀਮਾ ਤੋਂ ਪਹਿਲਾਂ ਸਕੂਲੀ ਸਾਲ ਸ਼ੁਰੂ ਹੋਇਆ ਸੀ। ਯੂਨੀਵਰਸਿਟੀ ਦੇ ਉਪ ਪ੍ਰਧਾਨ ਨੇ ਕਿਹਾ ਹੈ ਕਿ B C ਸਰਕਾਰੀ ਦਿਸ਼ਾ ਨਿਰਦੇਸ਼ ਉਹਨਾਂ ਦੀਆਂ ਉਮੀਦਾਂ ਨਾਲ ਮੇਲ ਖਾਂਦੇ ਨੇ। ਸੂਬੇ ਦਾ ਕਹਿਣਾ ਹੈ ਕਿ ਦਿਸ਼ਾ ਨਿਰਦੇਸ਼ ਇਸ ਮਹੀਨੇ ਸ਼ੁਰੂ ਹੁੰਦੇ ਨੇ ਤੇ ਆਉਣ ਵਾਲੇ ਸਾਲ ਵਿੱਚ ਸਕੂਲਾਂ ਦੇ ਅਨੁਕੂਲ ਹੋਣ ਦੀ ਉਮੀਦ ਹੈ। B C ਸਰਕਾਰ ਦਾ ਕਹਿਣਾ ਹੈ ਕਿ ਕੈਪ ਦਾ ਮਤਲਬ ਇਹ ਯਕੀਨੀ ਬਣਾਉਣ ਦੇ ਵਿੱਚ ਮਦਦ ਕਰਨ ਲਈ ਵੀ ਹੈ ਕਿ ਇਨਰੋਲਮੈਂਟ ਦੇ ਪੱਧਰ ਸਥਾਨਕ ਭਾਈਚਾਰਿਆਂ ਤੇ ਦਬਾਅ ਨਹੀਂ ਪਾਉਂਦੇ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।